ਹੈਲੋ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਬਾਈ ਜੀ, ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਆਪਾਂ ਵੀਹ ਕੁ ਮੁਰਗੀਆਂ ਰੱਖ ਕੇ ਨਾ ਕਿੰਨੇ ਕੁ ਪੈਸੇ ਕਮਾ ਸਕਦੇ ਹਾਂ, ਉਹਦੇ ਬਾਰੇ ਮੈਂ ਦੱਸੂੰਗਾ। ਜੇ ਤੁਸੀਂ ਮੰਨ ਲਓ ਜੌਬ ਕਰਦੇ ਹੋ ਜਾਂ ਕਿਤੇ ਵੀ ਹੋਰ ਕੰਮ ਕਰਦੇ ਹੋ, ਹਨਾ, ਜਾਂ ਤੁਹਾਡਾ ਆਪਦਾ ਕੰਮ ਆ, ਤਾਂ ਤੁਸੀਂ ਘਰ ਦੇ ਵਿੱਚ ਵੀਹ ਕੁ ਮੁਰਗੀਆਂ ਰੱਖ ਕੇ ਵਧੀਆ ਕਮਾਈ ਕਰ ਸਕਦੇ ਹੋ, ਇੱਕ ਅਲੱਗ ਤੋਂ ਆਪਣੀ ਅਰਨਿੰਗ ਸੋਰਸ ਤਿਆਰ ਕਰ ਸਕਦੇ ਹੋ ਵੀਰੇ। ਅਰਨਿੰਗ ਸੋਰਸ ਜਿੰਨੇ ਤਿਆਰ ਕਰੋਗੇ, ਉਨਾ ਤੁਹਾਡੇ ਲਈ ਫਾਇਦਾ ਹੁੰਦਾ ਆ। ਅਤੇ ਇਹਦੀ ਗੱਲ ਕਰਾਂ ਵੀ ਤੁਸੀਂ ਕਿਵੇਂ ਕਰਨਾ ਆ, ਉਹਦੇ ਬਾਰੇ ਮੈਂ ਦੱਸੂੰਗਾ। ਤੁਸੀਂ ਨਾਲ ਨਾਲ ਜੌਬ ਕਰਦੇ ਹੋ ਅਤੇ ਨਾਲ ਇਹ ਕਰਦੇ ਹੋ ਨਾ, ਤਾਂ ਤੁਹਾਡੇ ਲਈ ਬਹੁਤ ਵਧੀਆ ਹੁੰਦਾ ਹੈ। ਜਿਵੇਂ ਕਿ ਦੇਖੋ, ਮੈਂ ਵੀ ਹੁਣ ਜੌਬ ਤੋਂ ਹੀ ਆਇਆ ਅਤੇ ਆ ਕੇ ਇਹਨਾਂ ਨੂੰ ਬਰਡ ਨੂੰ ਵੀ ਦੇਖਦਾ ਅਤੇ ਆਪਣੀ ਸਾਈਡ ਇਨਕਮ ਇੱਥੋਂ ਵੀ ਕਰਦਾ ਅਤੇ ਜੌਬ ਵੀ ਨਾਲ ਨਾਲ ਕਰੀ ਜਾਂਦਾ। ਜ਼ਿਆਦਾ ਉਹ ਨਹੀਂ ਹੁੰਦਾ ਵੀ ਦੇਖ ਰੇਖ ਇੰਨਾ ਲੋੜ ਨਹੀਂ ਪੈਂਦੀ ਇਹਨਾਂ ਨੂੰ, ਦਿਨ ਦੇ ਵਿੱਚ ਆਪੇ ਘੁੰਮੀ ਫਿਰੀ ਜਾਂਦੇ ਨੇ ਜੇ ਮੈਂ ਖੁੱਲ੍ਹੇ 'ਚ ਰੱਖਾਂ। ਬਸ ਜਿਹੜਾ ਤੁਹਾਡਾ ਆਹ ਆ ਬਾਊਂਡਰੀ ਹੋਵੇ, ਉਹ ਇੰਨੀ ਕੁ ਸੇਫ ਹੋਵੇ ਕਿ ਬਾਹਰੋਂ ਕੋਈ ਜਾਨਵਰ ਅੰਦਰ ਨਾ ਆ ਸਕੇ ਅਤੇ ਆਹ ਵਾਲੇ ਪਰਿੰਦੇ ਜਿਹੜੇ ਆਪਣੇ ਨੇ ਬਾਹਰ ਨਾ ਜਾ ਸਕਣ। ਤਾਂ ਬਈ ਹੁੰਦਾ ਐਵੇਂ ਆ ਕਿ ਜਦੋਂ ਵੀ ਮੈਂ ਇਹਨਾਂ ਨੂੰ ਬਸ ਸਵੇਰੇ ਫੀਡ ਪਾਉਂਦਾ ਅਤੇ ਸ਼ਾਮ ਨੂੰ ਫੀਡ ਪਾਉਂਦਾ, ਦੁਪਹਿਰ ਦੇ ਵੇਲੇ ਲੋੜ ਨਹੀਂ ਪੈਂਦੀ, ਇਹੋ ਜਿਹੇ ਹਰੇ ਪੱਤੇ ਪਾ ਦਿੰਦਾ, ਜਾਂ ਫਿਰ ਜਿਹੜੇ ਪੱਤੇ ਝੜਦੇ ਨੇ ਉਹ ਥੱਲੇ ਗਿਰ ਜਾਂਦੇ ਨੇ, ਆਪੇ ਖਾਈ ਪੀ ਜਾਂਦੇ ਨੇ। ਪਾਣੀ ਤਾਂ ਬਾਈ ਜੀ ਇਹਨਾਂ ਦਾ ਪਿਆ ਹੀ ਰਹਿੰਦਾ ਹਰ ਟਾਈਮ, ਦਿਨ ਹੋਵੇ ਰਾਤ ਹੋਵੇ, ਪਾਣੀ ਇਹਨਾਂ ਨੂੰ ਹਮੇਸ਼ਾ ਰੱਖਦੇ ਹਾਂ, ਚੇਂਜ ਕਰਦੇ ਹਾਂ। ਦਿਨ ਦੇ ਵਿੱਚ ਇੱਕ ਵਾਰੀ ਚੇਂਜ ਕਰ ਦਿਓ, ਜੇ ਜ਼ਿਆਦਾ ਗਰਮੀ ਆ ਤਾਂ ਦੋ ਤਿੰਨ ਵਾਰੀ ਵੀ ਕਰਨਾ ਪੈ ਜਾਂਦਾ ਵੀਰ, ਕਿਉਂਕਿ ਨਾ ਤਾਂ ਜ਼ਿਆਦਾ ਇਹਨਾਂ ਨੂੰ ਠੰਡਾ ਪਾਣੀ ਹੋਣਾ ਚਾਹੀਦਾ, ਨਾ ਇਹਨਾਂ ਨੂੰ ਬਹੁਤਾ ਗਰਮ ਪਾਣੀ ਹੋਣਾ ਚਾਹੀਦਾ। ਤਾਂ ਬਾਈ ਜੀ ਮੇਨ ਗੱਲ ਇਹ ਹੈ ਕਿ ਪੈਸਾ ਆਪਾਂ ਕਿਵੇਂ ਕਮਾ ਸਕਦੇ ਹਾਂ, ਇਹਨਾਂ ਨੂੰ ਰੱਖ ਕੇ ਕਿੰਨੇ ਕੁ ਕਮਾ ਸਕਦੇ ਹਾਂ, ਉਹਦੇ ਬਾਰੇ ਮੈਂ ਦੱਸ ਦਿੰਦਾ। ਦੇਖੋ ਵੀਰੇ, ਤੁਸੀਂ ਜਦੋਂ ਵੀ ਬਰਡ ਲੈ ਕੇ ਆਉਂਦੇ ਹੋ ਨਾ, ਤਾਂ ਇੱਕ ਦਿਨ ਦਾ ਚੂਚਾ ਤੀਹ ਤੋਂ ਪੈਂਤੀ ਕੁ ਰੁਪਏ ਦਾ ਮਿਲ ਜਾਂਦਾ। ਜੇ ਤੁਸੀਂ ਪੰਜਾਹ ਕੁ ਵੀ ਲੈ ਕੇ ਆਉਂਦੇ ਹੋ ਤਾਂ ਪੈਂਤੀ ਕੁ ਦਾ ਅੱਧ, ਮਤਲਬ ਕਿ ਥੋੜ੍ਹੇ ਜਿਹੇ ਪੈਸਿਆਂ ਦਾ, ਪੈਂਤੀ ਸੌ ਦੇ ਸੌ ਆ ਗਏ ਹੈ ਨਾ, ਤਾਂ ਸ ਸਤਾਰਾਂ ਕੁ ਸੌ ਦੇ, ਸੋਲਾਂ ਸਤਾਰਾਂ ਸੌ ਦੇ ਕਰੀਬ, ਅਠਾਰਾਂ ਸੌ ਘੱਟ ਤੋਂ ਘੱਟ ਇੰਨੇ ਦੇ ਵਿੱਚ ਆ ਜਾਣਗੇ ਤੁਹਾਡੇ ਪੰਜਾਹ ਕੁ ਬਰਡ। ਉਹਦੇ ਵਿੱਚ ਤੁਸੀਂ ਪਹਿਲੀ ਵਾਰ ਰੱਖੋਗੇ ਤਾਂ ਪੰਜ ਦਸ ਬਰਡ ਦੀ ਮੋਟੈਲਿਟੀ, ਜਿਹੜੀ ਕਿ ਆਮ ਗੱਲ ਆ, ਉਹ ਹੋਊਗੀ, ਪਰ ਤੁਸੀਂ ਵਧੀਆ ਦੇਖ ਕੇ ਕਰੋਗੇ ਤਾਂ ਇੱਕ ਦੋ ਦੀ ਹੀ ਮੋਟੈਲਿਟੀ ਆਊਗੀ, ਜਿਹੜੀ ਕਿ ਬਹੁਤ ਹੀ ਨੋਰਮਲ ਗੱਲ ਆ, ਐਡੀ ਕੋਈ ਵੱਡੀ ਗੱਲ ਨਹੀਂ। ਉਸ ਤੋਂ ਬਾਅਦ ਬਾਕੀ ਜਿਹੜੇ ਬਚਦੇ ਨੇ ਉਹ ਤੁਹਾਡਾ ਮੁਨਾਫਾ ਹੀ ਦੇ ਕੇ ਜਾਣਗੇ। ਉਹਨਾਂ ਨੂੰ ਫੀਡ ਵਗੈਰਾ ਪ੍ਰੋਪਰ ਪਾਓ, ਮੈਂ ਜਾਣਕਾਰੀ ਦਿੰਦਾ ਹੁੰਦਾ ਕਿਹੜੇ ਬੱਚੇ ਨੂੰ ਕਿਵੇਂ ਪਾਉਣੀ ਆ। ਅਤੇ ਆਪਣਾ ਜੋ ਵੀ ਕੰਮ ਕਰਦੇ ਹੋ ਤੁਸੀਂ ਕਰੋ, ਸਵੇਰੇ ਖੋਲ੍ਹੋ ਇਹਨਾਂ ਨੂੰ, ਸ਼ਾਮ ਨੂੰ ਬੰਦ, ਆਪੇ ਚਲੇ ਜਾਂਦੇ ਨੇ, ਬਸ ਗੇਟ ਗੇਟ ਲਾਉਣਾ ਹੁੰਦਾ। ਤਾਂ ਬਾਈ ਜੀ ਦੇਖੋ, ਇਹਨਾਂ ਨੂੰ ਪਾਲਣ ਦਾ ਖਰਚਾ ਤਾਂ ਇਹ ਆਉਂਦਾ ਹੋਣਾ, ਇੱਕ ਦਿਨ ਦਾ ਜਿਹੜਾ ਬਰਡ ਆ ਉਹ ਇੱਕ ਸੌ ਵੀਹ ਗ੍ਰਾਮ ਫੀਡ ਖਾਂਦਾ ਹੁੰਦਾ, ਠੀਕ ਹੈ, ਜਿਹੜਾ ਅੰਡੇ ਵਾਲੀ ਮੁਰਗੀ ਆ। ਬਾਕੀ ਆਪਣੇ ਕੋਲ ਬਲੈਕ ਐਸਟਰੋਲੋਪ ਬਰੀਡ ਹੈ, ਜੇ ਤੁਸੀਂ weight gain ਕਰਨ ਲਈ ਕਰਦੇ ਹੋ ਤਾਂ ਉਹਨਾਂ ਦੀ ਹੋਰ ਫੀਡ ਹੁੰਦੀ ਹੈ। ਇਹ ਇੱਕ ਅਲੱਗ ਹੀ ਟੋਪਿਕ ਹੈ ਵੀਰੇ। ਬਰੀਡ ਦੇ ਹਿਸਾਬ ਨਾਲ ਫੀਡਿੰਗ ਕੋਸਟ ਹੁੰਦਾ ਅਤੇ ਦਿਨਾਂ ਦਾ ਹਿਸਾਬ ਕਿਤਾਬ ਹੁੰਦਾ ਵੀ ਕਿੰਨੇ ਦਿਨ ਤੱਕ ਪਾਲਣਾ ਜਾਂ ਕਿਵੇਂ ਵੀ ਹੈ, ਹੈ ਨਾ। ਤਾਂ ਮੈਂ ਇੱਕ ਆਮ ਜਿਹੀ ਗੱਲ ਕਰਾਂ, ਅੰਡੇ ਵਾਸਤੇ ਪਾਲਦੇ ਆ ਨਾ, ਮੰਨ ਕੇ ਚਲੋ ਤੁਸੀਂ ਪੰਜਾਹ ਬਰਡ ਪਾਲੇ, ਬਈ ਸਿੱਧੀ ਦੇਸੀ ਭਾਸ਼ਾ ਦੇ ਵਿੱਚ ਦੱਸਾਂ ਤਾਂ ਪੰਜਾਹ ਬਰਡ ਦੇ ਵਿੱਚੋਂ ਨਾ ਪੰਜ ਕੁ ਦੀ ਮੋਰਟੈਲਿਟੀ ਹੋ ਗਈ। ਕਿੰਨੇ ਕੁ ਬਚੇ ਆਪਣੇ ਕੋਲੇ? ਪੰਜਾਹ ਦੇ ਵਿੱਚੋਂ ਬਚ ਗਏ ਪੰਤਾਲੀ ਬਚ ਗਏ ਨਾ, ਪੰਤਾਲੀ ਕੁ ਬਚ ਗਏ। ਪੰਤਾਲੀ ਦੇ ਵਿੱਚੋਂ ਬਾਈ ਅੱਧੇ ਮੁਰਗੇ ਨਿਕਲਣਗੇ, ਅੱਧੀਆਂ ਕੁ ਮੁਰਗੀਆਂ ਨਿਕਲਣਗੀਆਂ। ਵੈਸੇ ਇਹ ਸੱਠ ਚਾਲੀ ਦੀ ਰੇਸ਼ੋ ਹੁੰਦੀ ਆ, ਸੱਠ ਪਰਸੈਂਟ ਮੁਰਗੇ ਨਿਕਲਦੇ ਹੁੰਦੇ ਨੇ, ਚਾਲੀ ਕੁ ਪਰਸੈਂਟ ਮੁਰਗਾ ਨਿਕਲਦਾ ਹੁੰਦਾ। ਮੈਂ ਕਹਿੰਦਾ ਇਹਦੇ ਵਿੱਚੋਂ ਵੀਹ ਕੁ ਮੁਰਗੀਆਂ ਨਿਕਲ ਗਈਆਂ ਤੁਹਾਡੀਆਂ ਅਤੇ ਬਾਕੀ ਪੰਦਰਾਂ ਮੁਰਗੇ ਨਿਕਲ ਗਏ, ਹੈ ਨਾ। ਉਹ ਆਪਾਂ ਨੇ ਮੁਰਗੀ ਸੇਲ ਕਰ ਦੇਣੇ ਨੇ, ਉਹਦਾ ਆਪਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ। ਪੰਦਰਾਂ ਸੇਲ ਕਰ ਦਿਓ ਤੁਸੀਂ, ਅੱਠ ਸਾਢੇ ਅੱਠ ਸੌ ਰੁਪਏ ਦੇ ਹਿਸਾਬ ਨਾਲ ਤੁਸੀਂ ਸੇਲ ਕਰ ਸਕਦੇ ਹੋ, ਡਾਇਰੈਕਟ ਕਰਦੇ ਹੋ। ਜੇ ਦੁਕਾਨਦਾਰ ਲੈਂਦੇ ਨੇ, ਉਹ ਪੰਜ ਸੌ ਦਾ ਵੀ ਲੈ ਲੈਂਦੇ ਨੇ, ਛੇ ਸੌ ਦਾ ਵੀ ਲੈ ਲੈਂਦੇ ਨੇ, ਸੱਤ ਅੱਠ ਸੌ ਦਾ ਵੀ ਲੈ ਲੈਂਦੇ ਨੇ, ਡਿਪੈਂਡ ਕਰਦਾ ਵੀਰੇ। ਜ਼ਿਆਦਾਤਰ ਤਾਂ ਉਹ ਪੰਜ ਛੇ ਸੌ ਦਾ ਮਸਾਂ ਕੱਢਦੇ ਨੇ, ਪਰ ਜੇ ਤੁਸੀਂ ਕਸਟਮਰ ਨੂੰ ਵੇਚਦੇ ਹੋ ਤਾਂ ਅੱਠ ਸਾਢੇ ਅੱਠ ਸੌ ਦਾ ਆਰਾਮ ਨਾਲ ਵਧੀਆ ਦੋ ਢਾਈ ਕਿੱਲੋ ਦਾ ਬਰਡ ਜਿਹੜਾ ਤੁਸੀਂ ਮੁਰਗਾ ਵੇਚ ਸਕਦੇ ਹੋ। ਬਾਕੀ ਬਈ ਜਿਹੜੀਆਂ ਮੁਰਗੀਆਂ ਬਚ ਗਈਆਂ, ਉਹਨਾਂ ਨੂੰ ਆਪਾਂ ਨੇ ਫੀਡ ਪਾਉਣੀ ਆ। ਫੀਡ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ, ਅੰਡਿਆਂ ਵਾਲੀ ਮੁਰਗੀ ਜਿਹੜੀ ਵੀ ਬਲੈਕ ਐਸਟਰੋਲੋਪ ਜਾਂ ਆਰ I R ਦੇ ਉੱਤੇ ਕੰਮ ਕਰੋਗੇ ਤਾਂ ਇੱਕ ਦਿਨ ਦੀ ਇੱਕ ਸੌ ਵੀਹ ਕੁ ਗ੍ਰਾਮ ਇੱਕ ਮੁਰਗੀ ਜਿਹੜੀ ਫੀਡ ਖਾਂਦੀ ਹੁੰਦੀ ਆ। ਤਾਂ ਉਹ ਥੈਲੇ ਦੀ ਗੱਲ ਕਰਾਂ, ਥੈਲਾ ਆਉਂਦਾ ਪੰਜਾਹ ਕਿੱਲੋ ਦੀ ਫੀਡ ਆਉਂਦੀ ਹੁੰਦੀ ਆ। ਰੇਟ ਉਹਦਾ ਕਦੇ ਚੌਦਾਂ ਸੌ ਹੁੰਦਾ, ਕਦੇ ਚੌਦਾਂ ਸੌ ਤੀਹ ਜਾਂ ਸਾਢੇ ਚੌਦਾਂ ਸੌ, ਇਹ ਰੇਟ ਰਹਿੰਦਾ ਹੁੰਦਾ। ਤਾਂ ਪੰਜਾਹ ਕਿੱਲੋ ਦੇ ਹਿਸਾਬ ਨਾਲ ਜਿੰਨੇ ਬਰਡ ਨੇ ਤੁਸੀਂ ਕੈਲਕੂਲੇਟ ਕਰ ਲਿਓ। ਮੰਨ ਲਓ ਹੁਣ ਆਪਣੇ ਕੋਲ ਵੀਹ ਮੁਰਗੀਆਂ ਰਹਿ ਗਈਆਂ, ਵੀਹ ਮੁਰਗੀਆਂ ਦੇ ਵਿੱਚੋਂ ਬਾਈ ਜੀ ਤੁਸੀਂ ਵੀਹ ਮੁਰਗੀਆਂ ਦੇ ਵਿੱਚੋਂ ਮੈਂ ਕਹਿੰਦਾ ਵੀਹ ਦੀਆਂ ਵੀਹ ਆਂਡਾ ਨਹੀਂ ਦੇਣਗੀਆਂ, ਘੱਟੋ ਘੱਟ ਪੰਦਰਾਂ ਜਾਂ ਕਦੇ ਪੰਦਰਾਂ ਦੇ ਤਾਂ ਕਦੇ ਤੇਰ੍ਹਾਂ ਦੇ ਤਾਂ, ਐਵਰੇਜ ਆਪਾਂ ਤੇਰ੍ਹਾਂ ਕੁ ਮੰਨ, ਬਾਰਾਂ ਮੰਨ ਲਈ, ਤੇਰ੍ਹਾਂ ਵੀ ਰਹਿਣ ਦਿਓ, ਠੀਕ ਆ। ਬਾਰਾਂ ਕੁ ਹੁਣ ਪੰਦਰਾਂ ਰੁਪਏ ਦੇ ਹਿਸਾਬ ਨਾਲ ਜੇ ਆਪਾਂ ਅੰਡਾ ਸੇਲ ਕਰਦੇ ਹਾਂ ਤਾਂ ਡੇਢ ਸੌ ਜਾਂ ਇੱਕ ਸੌ ਮੰਨ ਕੇ ਚੱਲੋ, ਡੇਢ ਕੁ ਸੌ ਜਾਂ ਫਿਰ ਇੱਕ ਸੌ ਸੱਤਰ ਅੱਸੀ ਦੇ ਕਰੀਬ ਆਪਣਾ ਇੱਕ ਦਿਨ ਦੀ ਅਰਨਿੰਗ ਆ ਜਾਂਦੀ ਹੁੰਦੀ ਆ। ਬਾਈ ਇਹ ਸਾਈਡ ਇਨਕਮ ਆ, ਸਿਰਫ ਵੀਹ ਕੁ ਮੁਰਗੀਆਂ ਤੋਂ ਰੱਖ ਕੇ ਤੁਸੀਂ ਨਾ ਜੇ ਇੰਨੀ ਕੁ ਅਰਨਿੰਗ ਕਰ ਸਕਦੇ ਹੋ। ਬਾਕੀ ਫੀਡਿੰਗ ਕੋਸਟ ਵੀਹ ਕੁ ਰੁਪਏ ਦਾ ਕੱਢ ਦਿਓ ਤਾਂ ਡੇਢ ਕੁ ਸੌ ਰੁਪਏ ਤੁਹਾਡਾ ਕਿਤੇ ਨਹੀਂ ਗਿਆ। ਡੇਢ ਸੌ ਰੁਪਏ ਦੀ ਤੁਸੀਂ ਦਿਨ ਦੀ ਜੇ ਕੱਢੀ ਜਾਂਦੇ ਹੋ ਅਲੱਗ ਤੋਂ ਇਨਕਮ, ਦੋ ਦਿਨਾਂ ਦਾ ਤਿੰਨ ਸੌ ਰੁਪਈਆ ਹੋ ਗਿਆ ਵੀਰੇ। ਬਾਕੀ ਮੁਰਗੀਆਂ ਆਪਣੇ ਕੋਲ ਸਟੋਕ ਪਿਆ ਏ, ਸਾਲ ਕੱਢ, ਦੋ ਸਾਲ ਰੱਖਣੇ ਦੋ ਸਾਲ ਰੱਖ ਲਓ, ਸਾਲ ਵੈਸੇ ਰੱਖਦੇ ਹਾਂ, ਸਾਲ ਡੇਢ ਸਾਲ ਰੱਖ ਕੇ ਤੁਸੀਂ ਮੁਰਗੀਆਂ ਸੇਲ ਕਰ ਸਕਦੇ ਹੋ। ਜਿਹੜੀਆਂ ਸੇਲ ਕਰੋਗੇ ਉਹ ਵੀ ਮੰਨ ਕੇ ਚੱਲੋ ਤਿੰਨ ਸੌ ਜਾਂ ਸਾਢੇ ਤਿੰਨ ਸੌ ਰੁਪਏ ਕਿੱਲੋ ਨੂੰ ਦੇ ਸਕਦੇ ਹੋ। ਵੈਸੇ ਜੇ ਤੁਸੀਂ ਕਟਰ ਕੋਲੇ ਜਾਂਦੇ ਹੋ ਤਾਂ ਡੇਢ ਸੌ ਜਾਂ ਇੱਕ ਸੌ ਸੱਠ, ਇੱਕ ਸੌ ਸੱਤਰ ਹੱਦ ਇੱਥੇ ਤੱਕ ਰੇਟ ਜਾਂਦਾ, ਉਹ ਵੀ ਸਿਆਲ ਦੇ ਵਿੱਚ। ਗਰਮੀਆਂ ਦੇ ਵਿੱਚ ਤਾਂ ਇਹ ਇੱਕ ਸੌ ਵੀਹ, ਇੱਕ ਸੌ ਤੀਹ ਨੂੰ ਮੁਰਗੀ ਲੈਂਦੇ ਨੇਗੇ ਰੁਪਈਏ ਕਿੱਲੋ ਦੇ ਹਿਸਾਬ ਨਾਲ ਦੇਸੀ। ਪਰ ਜੇ ਤੁਸੀਂ ਡਾਇਰੈਕਟ ਸੇਲ ਕਰੋਗੇ ਤਾਂ ਵਧੀਆ ਆਪਣਾ ਬਜਟ ਆਪ ਤਿਆਰ ਕਰ ਸਕਦੇ ਹੋ। ਹੁਣ ਮੁਰਗੀ ਦੀ ਗੱਲ ਕਰੀਏ, ਤਿੰਨ ਸਾਢੇ ਤਿੰਨ ਸੌ, ਚਾਰ ਸੌ, ਸਾਢੇ ਚਾਰ ਸੌ ਇਸ ਰੇਟ ਤੱਕ ਵੀ ਮੁਰਗੀਆਂ ਜਾਈ ਜਾਂਦੀਆਂ ਨੇ ਜੇ ਵਧੀਆ ਸਿਹਤਮੰਦ ਮੁਰਗੀ ਹੈ, ਠੀਕ ਹੈ ਬਾਈ। ਬਾਕੀ ਇਹ ਵੀਡੀਓ ਦੇ ਵਿੱਚ ਮੈਂ ਇਹੀ ਦੱਸਣਾ ਸੀਗਾ ਕਿ ਤੁਸੀਂ ਨਾ ਮੰਨ ਕੇ ਚੱਲੋ ਵੀਹ ਕੁ ਮੁਰਗੀਆਂ ਰੱਖ ਕੇ ਤੁਸੀਂ ਕਿੰਨੇ ਕੁ ਕਮਾ ਸਕਦੇ ਹੋ, ਠੀਕ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਇੰਨੇ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।